ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵਧੀਆ। ਤੇ ਅੱਜ ਬਲੌਗ ਬਣਾ ਰਹੇ ਹਾਂ ਕਾਫੀ ਟਾਈਮ ਬਾਅਦ, ਕਿਉਂਕਿ ਘਰੇ ਹੀ ਰਹਿੰਦੇ, ਕੋਈ ਕੰਮਕਾਰ ਹੁੰਦਾ ਨਹੀਂ, ਠੰਡ ਹੋ ਰਹੀ ਹੈ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੇ ਬਲੌਗ ਵੀ ਘੱਟ ਆ ਰਹੇ ਨੇ। ਹੁਣ ਤੋਂ ਬਲੌਗ ਉਹ ਵੈਸੇ ਸਟਾਰਟ ਹੀ ਹੋ ਜਾਣਗੇ, ਤੁਹਾਨੂੰ ਜਿਵੇਂ ਜਿਵੇਂ ਬਲੌਗ ਪਾਵਾਂਗੇ ਪਤਾ ਲੱਗੀ ਚੱਲੂਗਾ। ਤੇ ਅੱਜ ਆਪਾਂ ਘਰੇ ਬਣਾ ਰਹੇ ਹਾਂ ਇੱਕ ਚੀਜ਼, ਉਹ ਵੈਸੇ ਮੈਂ ਇਹੋ ਜਿਹੇ ਬਲੌਗ ਕਦੇ ਬਣਾਏ ਨਹੀਂ ਹੈਗੇ, ਮੈਂ ਸੋਚਿਆ ਮੈਂ ਚੱਲ ਅੱਜ ਬਣਾ ਲਈਏ। ਤੇ ਤੁਸੀਂ ਵੀ ਦੇਖਿਓ, ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ। ਤੇ ਅੱਜ ਆਪਾਂ ਬਣਾ ਰਹੇ ਹਾਂ ਘਰੇ ਭਾਈ ਗਾਜਰ ਪਾਕ। ਪਹਿਲਾਂ ਕੱਢਦੇ ਹੁੰਦੇ ਸੀ ਖੋਆ, ਖੋਆ ਤਾਂ ਮੈਂ ਆਪੇ ਬਣਾ ਲੈਂਦਾ ਹੁੰਦਾ ਸੀ ਕਿਉਂਕਿ ਮੈਨੂੰ ਪਤਾ ਲੱਗ ਰਿਹਾ ਸੀ ਵੀ ਕਿਵੇਂ ਬਣਦਾ, ਮੈਂ ਕੱਢ ਲੈਂਦਾ ਸੀ। ਤੇ ਗਾਜਰ ਪਾਕ ਦਾ ਥੋੜ੍ਹਾ ਜਿਹਾ ਔਖਾ ਸੀ, ਉਹ ਜੰਮਦਾ ਨਹੀਂ ਹੁੰਦਾ ਸੀ, ਬਣਾਉਂਦਾ ਤਾਂ ਸਹੀ ਸੀ, ਪਤਾ ਨਹੀਂ ਕਾਰਾਗਰੀ 'ਚ ਫਰਕ ਰਹਿ ਜਾਂਦਾ ਸੀ। ਤੇ ਅੱਜ ਆਪਾਂ ਨੇ ਫੇਰ ਲਿਆ ਪੰਗਾ ਵੀ ਚੱਲ ਬਣਾ ਕੇ ਦੇਖਦੇ ਹਾਂ। ਤੇ ਅੱਜ ਆਪਾਂ ਨੇ ਬਣਾ ਰਹੇ ਹਾਂ ਗਾਜਰ ਪਾਕ, ਮੰਮਾ ਉਰੀ ਕੱਢ ਰਹੇ ਨੇ ਕਿਉਂਕਿ ਮੈਂ ਵੀ ਵਿੱਚ ਦੀ ਜਾ ਕੇ ਹੈਲਪ ਕਰਿਆ ਨਾ, ਕਿਉਂ ਖੋਆ ਤਾਂ ਮੈਂ ਸਾਰਾ ਆਪੇ ਕੱਢਦਾ ਹੁੰਦਾ ਸੀ, ਮੈਨੂੰ ਪਤਾ ਹੁੰਦਾ ਸੀ ਵੀ ਕਿਵੇਂ ਕਰਨਾ ਸਾਰਾ। ਤੇ ਗਾਜਰ ਪਾਕ ਦਾ ਆਪਾਂ ਨੇ ਸਟੈਂਡ ਲਿਆ ਨਹੀਂ, ਤੇ ਅੱਜ ਚਲੋ ਲੈ ਵੀ ਲਿਆ, ਹੁਣ ਕੱਢ ਰਹੇ ਹਾਂ। ਤੇ ਹੁਣ ਅਸੀਂ ਨੇ ਕੱਢ ਤਾਂ ਲਿਆ, ਥੋੜ੍ਹਾ ਜਿਹੀ ਕਸਰ ਰਹਿ ਗਈ ਸੀ ਤੇ ਤਾਈ ਜੀ ਨੂੰ ਬੁਲਾਇਆ, ਜਿਹੜੇ ਐਕਸਪੀਰੀਅੰਸ ਬੰਦੇ ਨੇ, ਪੂਰੇ ਐਕਸਪਰਟ ਨੇ ਇਹ ਚੀਜ਼ ਦੇ, ਤੇ ਉਹ ਹੁਣ ਦੱਸਣਗੇ। ਮੈਂ ਵੀ ਲਵੇ ਖੜਿਆ ਸਿੱਖ ਰਿਹਾ, ਤੇ ਉਹਨਾਂ ਨੇ ਦੱਸਤਾ ਤੇ ਮੈਂ ਤੁਹਾਨੂੰ ਦਿਖਾਉਣਾ ਹੁਣ ਕਿਵੇਂ ਦਾ ਹੋ ਰਿਹਾ ਉਹ ਕੰਟੀਨਿਊ, ਤੁਸੀਂ ਦੇਖਿਓ, ਤੁਹਾਨੂੰ ਦੱਸਦਾ ਵੀ ਕੀ ਹਿਸਾਬ ਕਿਤਾਬ ਆ ਉਹਦੇ ਵਿੱਚ। ਤੇ ਆਪਾਂ ਨੇ ਲਿਆ ਸੀ, ਜਿੱਥੋਂ ਤੱਕ ਮੇਰਾ ਅੰਦਾਜ਼ਾ, ਮੈਂ ਸਾਰਾ ਕੁਛ ਦੇਖਿਆ, ਦਸ ਕਿਲੋ ਦੁੱਧ ਤੇ ਵਿੱਚ ਪਾਈਆਂ ਨੇ ਆਪਾਂ ਨੇ ਦੋ ਕਿਲੋ ਗਾਜਰਾਂ, ਊਂ ਵੈਸੇ ਤਿੰਨ ਕਿਲੋ ਗਾਜਰਾਂ ਚਾਹੀਦੀਆਂ ਤੀਆਂ ਤੇ ਆਪਾਂ ਨੇ ਦੋਏ ਪਾਈਆਂ ਨੇ, ਚੱਲ ਘੱਟ ਪਾਵਾਂਗੇ ਤਾਂ ਕਰਕੇ। ਹੁਣ ਖੋਆ ਤਕਰੀਬਨ ਨਿਕਲੇ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਤੇ ਤੁਹਾਨੂੰ ਮੈਂ ਦਿਖਾਉਣਾ ਚੱਲ ਕੇ ਵੀ ਕਿਵੇਂ ਦਾ ਬਣ ਰਿਹਾ ਉਹ, ਜੇ ਖਾਣਾ ਤਾਂ ਆ ਜਿਓ।
ਕਰਕੇ ਦੇ ਦੇ।
ਲੋ ਜੀ, ਚੱਲ ਪਿਆ ਆਪਣਾ ਗਾਜਰ ਪਾਕ, ਬਣੇ ਗਿਆ। ਆ ਤਾਈ ਸਾਡੀ ਹਲਵਾਈ ਨੇ, ਪੱਕੇ ਐਕਸਪਰਟ ਬੰਦੇ ਜਿਹੜੇ ਬਲ ਹੋਰ ਤਾਈ ਜਦ ਤੂੰ ਬੁਲਾਈ ਕੰਮ ਕਰਨ।
ਉਹ ਵੀ ਬਣਾ ਲਓ ਉਹ ਵੀ। ਹਾਂ।
ਰੰਗ ਦੇਖੋ ਜਮਾ ਲਾਲ ਲਾਲ ਹੋ ਗਿਆ। ਇਹਦੇ ਵਿੱਚ ਘਿਓ ਵੀ ਪੈਂਦਾ ਜੀ, ਤਾਂ ਕਰਕੇ ਇਹ ਬਣਦਾ ਪੂਰਾ ਐਨ ਭੁੰਨਿਆ ਜਾਂਦਾ ਘਿਓ 'ਚ। ਦਸ ਕਿਲੋ ਦੁੱਧ ਤਾਈ, ਦੋ ਕਿਲੋ ਗਾਜਰਾਂ, ਦੋ ਕਿਲੋ ਖੰਡ ਹੈ ਮਿੱਠਾ, ਇੱਕ ਕੌਲੀ ਘਿਓ ਦੀ, ਹੈ ਨਾ।
ਹੂੰ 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 ਹੂੰ।
ਹਾਂ, ਪਾਈਆ ਘਿਓ ਪੈ ਜਾਂਦਾ, ਫੇਰ ਜਾ ਕੇ ਕਿਤੇ ਬਣਦਾ।
ਨਹੀਂ, ਦੇਖੀ, ਗਾਜਰਾਂ ਕੁਛ ਘੱਟ ਪਾ ਦੇਣੇ ਤੇ।
ਹਾਂ।
ਹਾਂ, ਗਾਜਰਾਂ ਘੱਟ ਨੇ ਤਾਈ ਥੋੜ੍ਹੀਆਂ, ਕਿਲੋ ਕੁ ਗਾਜਰ ਘੱਟ ਆ।
ਹੂੰ।
ਹੂੰ।
ਦਸ ਕਿਲੋ ਢਾਈ ਕਿਲੋ ਗਾਜਰਾਂ ਦਾ ਪਾਉਣੀ।
ਹਾਂ, ਦੋ ਢਾਈ ਪੈ ਜਾਣਗੀਆਂ।
ਹਾਂ, ਢਾਈ ਤਾਂ ਪੈ ਜਾਣਾ, ਦੋ ਤਿੰਨ ਵੀ ਪੈ ਜਾਂਦੀ ਹੈ, ਢਾਈ ਤਾਂ ਪੱਕੀ ਹੈ।
ਹਾਂ, ਤਾਂ ਤਿੰਨ ਤੇ ਤਿੰਨ ਥੋੜ੍ਹੀਆਂ ਵੱਧ ਹੋ ਜਾਂਦੀਆਂ ਨੇ।
ਹਾਂ।
ਹਾਂ।
ਠੀਕ ਨੇ।
ਜਿੰਨਾ ਇਹਨੂੰ ਭੁੰਨਾਂਗੇ ਉਨੀ ਜਮੂਗਾ, ਹਨਾ ਤਾਈ?
ਹੂੰ।
ਹੂੰ।
ਇਹਦਾ ਭੁੰਨਣ ਤੇ ਡਿਪੈਂਡ ਆ। ਕੇਰਾ ਮੈਂ ਕੜਾਹੀ 'ਚ ਜਮਾਤਾ, ਜ਼ਿਆਦੇ ਭੁੰਨਤਾ,
ਹੋਰ ਕੜਾਹੀ 'ਚ ਜਮਾ
ਮੈਨੂੰ ਪਤਾ ਹੀ ਨਹੀਂ ਸੀ ਉਹਦਾ ਵਿੱਚੇ ਜੰਮ ਗਿਆ ਸਾਰਾ।
ਜ਼ਿਆਦਾ ਖਾਧਾ ਕਿ ਨਹੀਂ?
ਹੋਰ ਵਿੱਚੇ ਜਮਾ ਤਾਂ ਵੇ
ਉਹਦਾ ਸਿੱਟਿਆ ਤਾਈ,
ਹੂੰ।
ਕੱਚੇ।
ਸਿੱਟਿਆ ਉਹ ਤਾਂ, ਉਹਦਾ ਚੱਬੀ ਥੌੜੀ ਨਾਲ ਭੰਨਣਾ ਪਵੇ।
ਉਹਦਾ ਚੱਬਿਆ ਨਾ ਜਾਵੇ ਭੈਣੇ, ਮੈਂ ਤਾਂ ਰੋਟੀ ਲੱਗ ਰਹੀ ਸੀ, ਇਹਦਾ ਮੰਡਿਆ ਰਿਹਾ ਇੱਥੇ।
ਪਤਾ ਨਹੀਂ ਤੀ।
ਪਤਾ ਨਹੀਂ ਜੀ, ਇਹ ਜੇ ਸੰਦੀਪ ਰਲ ਗਈ, ਇਹ ਜਿਹੇ ਰਲ ਗਏ ਦੋਵੇਂ ਭੈਣ ਭਾਈ ਆਥਣ ਦੀ।
ਹੋਰ
ਹਨੇਰਾ ਹੋ ਰਿਹਾ ਸੀ, ਉਹ ਤਾਂ ਤੋੜਿਆ ਨਾ ਟੁੱਟੇ ਭੈਣੇ।
ਇਹ ਨਰਮ ਜਿਹਾ ਰੱਖਣਾ ਕਿ ਕਾੜਾ ਜਿਹਾ ਕਰਨਾ, ਐਂ ਦੱਸ ਦੇ।
ਹੈਂ।
ਥੋੜਾ ਜਿਹਾ ਕਰੜਾ ਜੀ ਚਾਹੀਦਾ ਤਾਈ।
ਕਾੜਾ ਹੀ
ਹੂੰ
ਹਾਂ।
ਐਂ ਕਹਿੰਦੇ ਆ ਸਾਡੇ ਜਵਾਕ ਤਾਂ ਬੜਾ ਨਰਮ ਖਾਂਦੇ ਨੇ।
ਹੂੰ ਉਹ
ਅੱਛਾ।
ਹੋਰ ਜਿਵੇਂ ਪੋਲਾ ਖਾਂਦੇ ਨੇ।
ਆਏ ਹਾਏ।
ਉਹਨਾਂ ਦੇ ਮਨਿੰਦਰ ਦੇ ਦੰਦ ਨਿਕਲ ਗਏ ਲੱਗਦਾ, ਬੁੜੇ ਬਣ ਗਏ, ਜਾੜਾ ਨਹੀਂ ਕੰਮ ਕਰਦੀਆਂ।
ਨਾ ਨਹੀਂ, ਆਦਤ ਵੀ ਹੈ ਨੱਕਾ ਵੀ ਪੋਲੀ ਜਿਹੀ
ਹੂੰ ਥੋੜੀ ਸਖਤ ਜੀ ਇਹ ਰੱਖਾਂਗੇ, ਹਨਾ ਮਾਂ?
ਨਾ। ਹੂੰ, ਹਾਂ।
ਹੂੰ
ਕਈ ਕਹਿੰਦੇ ਸਖਤ ਜੀ ਵੀ ਹੁੰਦੀ ਹੈ ਇੱਕ।
ਦੂਜਾ ਖੋਆ ਤਾਂ ਮੈਂ ਐਨ ਕੱਢ ਲੈਣਾ ਪੂਰਾ, ਵਧੀਆ ਬਣਾ ਦਿੰਦਾ।
ਇਹ ਵੀ ਬਣਾ ਲੇਗਾ।
ਬਸ ਇਹ ਮੈਂ ਹੁਣ ਸਿੱਖ ਗਿਆ ਵੀ ਕਿਵੇਂ।
ਬਿਨਾਂ ਦੇਖੇ ਨਹੀਂ ਪਤਾ ਲੱਗਦਾ।
ਹੋਰ
ਹਾਂ, ਉਹ ਮੈਨੂੰ ਨਾ ਆਹ ਹੁਣ ਕੱਢਿਆ ਜਦ ਭੈਣੇ ਉਹਦੇ ਮੈਂ ਉਹਦੇ ਵਿੱਚ ਚੱਲ ਕਹਿੰਦੀ ਇਹਦੇ ਵਿੱਚ ਆਟਾ ਪਾ ਦੀ ਥੋੜਾ ਜਿਹਾ, ਮੈਂ ਚੱਲ ਠੀਕ ਹੈ।
ਉਹ ਜਿਹੜਾ ਪਿਆ ਆ ਮਕਸੂਦ ਆ, ਮਕਸੂਦ, ਇਹਨੂੰ ਮਕਸੂਦ ਕਹਿੰਦੇ ਨੇ, ਇਹਨਾਂ ਘੋਟਿਆ ਜਾਂਦਾ ਇਹ, ਗਾਜਰਾਂ ਨਹੀਂ ਵਿੱਚ ਉਹ ਰਹਿੰਦੇ ਉਹ ਤਾਂ ਊਂ ਵੀ।
ਮੈਨੂੰ ਤਾਂ ਲੋੜ ਨਹੀਂ ਲੱਗਦੀ।
ਹੂੰ
ਇਹ ਤਾਂ ਹੀ ਬਸ ਬਥੇਰਾ ਕੁੱਟੀ ਜਾਂਦੀ ਨੇ।
ਕਈ ਕੱਦੂਕਸ ਨਹੀਂ ਕਰਦੇ, ਐਂ ਸਿੱਟ ਦਿੰਦੇ ਨੇ ਤਾਈ ਚੀਰ ਕੇ ਉਹ।
ਗਾਜਰ।
ਹਾਂ, ਉਹ ਤਾਂ ਨਹੀਂ ਘੁਲਦੀਆਂ ਹੈਗੀਆਂ, ਉਹ ਤਾਂ ਫਾੜੀਆਂ ਹੀ ਰਹਿੰਦੀਆਂ ਨੇ।
ਉਹ ਤਾਂ ਕੰਮ ਕੋਈ ਉਹ ਨਹੀਂ, ਕੱਦੂਕਸ ਤਾਂ ਕਰਨਾ ਹੀ।
ਇਹ ਤਾਂ ਨਾ ਇਹ ਐਂ ਕਰਦੇ ਨੇ ਭੈਣੇ,
ਹਾਂ, ਕੱਦੂਕਸ ਨਾਲ ਜਮੀ ਮੈਲਟ ਹੋ ਜਾਂਦੀ ਆ ਉਹ।
ਐਡੇ ਐਡੇ ਨਾ ਐਡੇ ਐਡੇ ਟੁਕੜੇ
ਉਹ ਮੋਟੇ ਨਾਲ ਕਰਨੀ।
ਹੂੰ
ਨਾ ਚੀਰ ਚੀਰ ਕੇ ਐਂ ਕਰ ਦੇਣਾ, ਐਂ ਸਿੱਟੀ ਜਾਊਗੀ। ਇਹ
ਅੱਛਾ।
ਆ
ਸਿਰ ਸਿੱਟ ਕੇ ਫਿਰ ਆ ਮਸੂਦ ਲੈ ਲੈਂਦੀ ਹੈ।
ਫਿਰ ਉਹਦੇ ਨਾਲ ਘੋਟਦੇ ਫਿਰ ਬੰਦੇ ਦਾ ਦੇ
ਫਿਰ ਘੋਟੀ ਜਾਂਦੀ ਹੈ। ਉਹ ਬਾਹਾਂ ਲੱਗ ਲੱਗ ਜਾਂਦੀਆਂ ਨੇ ਦੁਖਣ।
ਪਰ ਬੰਦੇ ਦਾ ਦੇਖ ਲੈ ਕਿੰਨੇ ਮੋਟੇ ਨੇ ਘੋਟਣਾ ਏ।
ਪਰ ਫਿਰ ਮੈਂ ਕਹਿੰਦੀ ਸਬਜ਼ੀ ਰਿੱਝ ਜਾਂਦੀ ਹੈ, ਕਹਿੰਦੀ ਇਹਦੇ ਚ ਕੀ ਉਹ ਨਹੀਂ ਹੁੰਦਾ, ਦੁੱਧ ਤਾਂ ਕਹਿੰਦੀ ਜ਼ਿਆਦਾ ਚਿਰ ਰਹਿੰਦਾ।
ਰਿੱਝਦਾ ਇੱਕ ਜ਼ਿਆਦਾ ਰਿੱਝਦਾ ਜਿਹੀ ਜ਼ਿਆਦਾ ਉਹ ਗੱਲ ਜੀ ਹੋ ਜਾਂਦੀ।
ਹਾਂ।
ਹਾਂ, ਇਹ ਤਾਂ ਐਂ ਕਰਦੀ ਹੈ ਨਾ।
ਹੂੰ ਇਹ ਵਿੱਚ ਥੋੜਾ ਜਿਹਾ ਰੰਗ ਪਾਇਆ ਲੈ ਲਾਲ, ਜਿੰਨਾ ਮਰਜ਼ੀ ਕਰ ਲਓ ਇਹਨੂੰ।
ਹੂੰ।
ਉਹ ਜ਼ਿਆਦਾ ਲਾਲ ਕਰਨੇ ਜ਼ਿਆਦਾ ਕਾਲੀ
ਹਾਂ, ਰੰਗ ਬਿਨਾਂ ਤਾਂ ਇਹ ਹੁੰਦੀ ਨਹੀਂ ਲਾਲ ਜਾ।
ਹੂੰ। ਹਲਵਾਈ ਵੀ ਤਾਂ ਰੰਗ ਨਾਲ ਕਰਦੇ।
ਹੋਰ ਰੰਗੇ ਪਾਉਂਦੇ ਨੇ ਉਹ ਵੀ। ਤੇ ਹੁਣ ਜਮਾਵਾਂਗੇ ਬਰਫੀ, ਜਦੋਂ ਇਹ ਬਣ ਗਿਆ ਤੁਹਾਨੂੰ ਫਿਰ ਦਿਖਾਉਣਾ ਵੀ ਕਿੰਨਾ ਕੁ ਸਖਤ ਬਣਦਾ। ਲੋ ਜੀ, ਫਾਈਨਲ ਬਣ ਗਿਆ ਗਾਜਰ ਪਾਕ। ਹੁਣ ਇਹਨੂੰ ਜਮਾਉਂਦੇ ਆ।
ਐਂ ਰੱਖੀਏ ਤਾਂ ਜੀ ਇਹਨੂੰ ਕ- ਪਾ ਦਈਏ ਥਾਲ, ਉਹ ਉਹ ਤੇ ਪਾ ਦਾਂਗੇ, ਮੇਜ਼ ਤੇ ਜਮਾ ਦਾਂਗੇ ਹਨਾ।
ਹਾਂ,
ਠੰਡਾ ਹੋਏ ਤਾਂ
ਮੇਜ਼ ਤੇ ਜਮਾਉਣੀ।
ਮੇਜ਼ ਤੇ ਜਮਾ ਦਿੰਦੇ ਆ ਜਾਂ ਪ- ਪਰਾਂਤਾਂ 'ਚ।
ਪਾਵਾਂਗੇ ਉਹਦਾ।
ਹਾਂ, ਥਾਲਾਂ ਥੂਲਾਂ ਚ ਪਾ ਦਿੰਦੇ ਅਸੀਂ ਤਾਂ।
ਹਾਂ, ਕਿਆ ਮੰਮਾ?
ਮਰਜ਼ੀ ਵਾਲੀ ਮੇਜ਼ ਤੇ ਜਮਾਉਣਾ, ਕੁਛ ਪਾ ਕੇ, ਕਾਗਜ਼ ਕੂਗਜ਼ ਪਾ ਕੇ।
ਹਾਂ,
ਹੂੰ, ਨਾ ਉਹਦਾ ਵਧੀਆ ਦੂਜਾ ਸਾਫ਼ ਜਮੀ।
ਅੱਛਾ।
ਹਾਂ, ਜਾਂ ਤਾਂ ਇਸ ਲੋਟ ਜਮਾ ਦਿੰਦੇ ਆ, ਨਹੀਂ ਫਿਰ ਪਰਾਂਤ 'ਚ ਜਮਾ ਦਿੰਦੇ ਆ ਮੰਮਾ।
ਚਲੋ।
ਪਰਾਂਤਾਂ ਵੀ ਪਈਆਂ ਨੇ ਦੋ।
ਹਾਂ, ਦੋ ਪਰਾਂਤਾਂ ਚਾਰ ਉਹ 'ਚ ਥਾਲ 'ਚ ਪਾ ਦਾਂਗੇ।
ਜਿਹੜੀ ਇੱਕ ਦਿਨ ਚਾਹੀਦੀ ਉਹ ਚ ਪਾ ਦੇ ਨਾਲ ਕੱਲ ਨੂੰ ਕੱਟਿਆ ਗਿਆ ਜੇ ਵੀ
ਹੈਂ?
ਹਾਂ।
ਆਟਾ ਉਟਾ ਗੁੰਨਣ ਵਾਲੀ ਆਟਾ।
ਹਾਂ, ਨਾ ਉਹ ਤਾਂ ਅੱਡ ਹੈਗੀ ਹੈ। ਉਹਦਾ ਇੰਨਾ ਆਟਾ ਗੁੰਨਿਆ ਜਾਂਦਾ। ਏਡਾ ਕੋ ਲਾਰ ਕੇ ਬਣਾ ਦੇਣਾ ਜਾਂ ਮੈਂ ਤਾਂ ਡੋਂਗਾ ਜਿਹਾ ਉਸੇ ਚ ਗੁੰਨ ਲੈਣੀ ਆ।
ਹਾਂ, ਚਾਹੇ ਥਾਲਾਂ ਚ ਪਾ ਦੇ।
ਹੋਰ
ਹੂੰ।
ਮਾੜਾ ਸਖਤ ਜਿਹਾ ਹੋਰ ਹੋ ਜਾਵੇ।
ਅਸੀਂ ਖੋਆ ਕੱਢ ਲੈਣੇ ਤੇ ਸਾਡੀ ਟਰੇ ਵਿਹਲੀ ਹੋ ਜੂਗੀ।
ਅੱਛਾ।
ਅੱਛਾ।
ਹੋਰ।
ਮੈਂ ਵੀ ਇਹਨੂੰ ਕਿਹਾ ਸੀ, ਮੈਂ ਵੀ ਤੂੰ ਜਾਂਦਾ ਰਹਿਣਾ, ਮੈਂ ਵੀ ਦੋ ਟਰੇਆਂ ਮੰਗਾ ਲਿਆ ਕਰ।
ਆ ਟਰੇ ਲਿਆਉਣੀ ਤੇ ਭੁੱਲੇ ਜਾਂਦਾ, ਹੁਣ ਲਿਆਉਂਗਾ।
ਹੋਰ ਹੈਂਡ ਸੈੱਲ ਲਿਆ ਰੱਖੇ ਸੀ।
ਹੂੰ।
ਹਾਂ, ਹੋਰ ਮੈਂ ਵੀ ਮੰਗਾਉਂਗੀ। ਖੋਆ ਤਾਂ ਮੈਂ ਤੁਸੀਂ ਸਾਰਾ ਸਿਆਲ ਖਾਈ ਜਾਂਦੇ ਹੋ।
ਹਾਂ, ਨਾ ਠੀਕ
ਮੈਂ ਜਦ ਮੰਗਾਉਣਾ ਆਉ ਮਹਾ।
ਹੋਰ ਆ ਸਾਡਾ ਹੁਣ ਇਹ ਚੌਥੀ ਪੰਜਵੀਂ ਵਾਰ ਕੱਢ ਰਹੇ ਆ ਸਿਆਲ
ਮਿੱਠੀ ਬਰਫੀ ਵਧੀਆ ਬਣ ਜਾਂਦੀ।
ਹਾਂ, ਮੈਂ ਤੂੰ ਲਿਆਈ।
'ਚ। ਜਦੋਂ ਤੱਕ ਇਹ ਇਹਦੇ ਨਾਲ ਕੜਾਹੀ ਨਾਲ ਉਹ ਲੱਗਣੋਂ ਨਾ ਹਟੇ, ਉਦੋਂ ਤੱਕ ਨਿਕਲਦਾ ਨਹੀਂ ਹੈਗਾ। ਹੁਣ ਇਹ ਉੱਤਰ ਜਾਂਦਾ ਆਪਦੇ ਆਪ, ਛੱਡੀ ਜਾਂਦੀ ਆ ਇਹਦੇ।
ਆਹ ਦੇਖ ਲੈ ਹੁਣ।
ਹੂੰ, ਜਿੱਧਰ।
ਇਹ ਦੇਖ।
ਹਾਂ, ਐਸ ਲੋਟ ਸਾਫ਼ ਹੋ ਜਾਂਦੀ ਹੈ ਇਹ। ਜਦੋਂ ਤੱਕ ਇਹ ਚਿਪੀ ਜੇ ਜਾਂਦਾ, ਉਦੋਂ ਤੱਕ ਨਹੀਂ ਜੰਮਦਾ ਹੁੰਦਾ। ਹੁਣ ਇਹ ਸਾਫ਼ ਆ, ਦੇਖੋ ਆਪਦੇ ਆਪ ਛੱਡੀ ਜਾਂਦਾ ਭਾਂਡਾ।
ਹਾਂ, ਹੁਣ ਗਾਜਰਾਂ ਇਹ ਵੀ ਨਹੀਂ ਪੀਏ ਵੀ ਕਿੱਥੇ ਨੇ ਗਾਜਰਾਂ
ਸਾਰਾ ਕੁਝ ਵਿੱਚੇ ਮਿਕਸ ਹੋ ਗਿਆ, ਗਾਜਰਾਂ ਦਾ ਪਤਾ ਵੀ ਨਹੀਂ ਲੱਗਦਾ ਵੀ ਕਿੱਥੇ ਰਹਿ ਗਈਆਂ।
ਹਮ।
ਖਾ ਕੇ ਵੀ ਨਹੀਂ ਇਹਨਾਂ ਦਾ ਪਤਾ ਲੱਗਦਾ ਹੈਗਾ ਜਿਹੜੀਆਂ ਘੱਟ ਹੁੰਦੀਆਂ।
ਹੂੰ। ਆ ਜਾਓ ਭਾਈ ਜਿਹਨੇ ਖਾਣਾ, ਸਾਡੇ ਵੱਲੋਂ ਤਾਂ ਤਿਆਰ ਆ। ਦਿਨ ਇਹ ਚੱਲੂਗਾ ਸਾਰੇ ਸੱਤ ਅੱਠ ਕੁ ਦਿਨ ਮਸਾਂ ਚੱਲੂ। ਪਹਿਲਾਂ ਤਾਂ ਦੂਜੇ ਤੀਜੇ ਦਿਨੇ ਬੱਲੋ ਪਾ ਦਿੰਦੇ ਤੇ ਹੁਣ ਥੋੜਾ ਘੱਟ ਖਾਂਦੇ ਆ, ਹੁਣ ਕਈ ਦਿਨ ਚੱਲ ਜਾਂਦਾ।
ਹੁਣ ਫਿਰ ਖਾਣ ਵਾਲੇ ਨਹੀਂ ਰਹੇ, ਅੱਧਾ ਟੱਬਰ ਤਾਂ ਵਗ ਗਿਆ ਉੱਧਰ। ਹੁਣ ਰਹਿ ਗਏ ਦੋ ਏ ਤੁਸੀਂ।
ਸੰਦੀਪ ਪੁਰੀ। ਦੋ ਜਣੇ ਰਹਿ ਗਏ।
ਲੈ ਖਾ ਲੈ।
ਕਰੋ ਹਲਵਾਈ ਸਾਹਿਬ ਚੈੱਕ।
ਨਾ ਮੈਂ ਇਹਨਾਂ ਦੇਖ ਲਿਆ ਮੰਗੇ ਨਾ ਮੈਂ
ਕੁਛ ਨਹੀਂ ਹੁੰਦਾ।
ਕਰ ਲਾ ਤਾਈ ਚੈੱਕ।
ਸਾਹ ਮੈਂ ਚਾਹ ਪੀ ਲਈ, ਉਹਨਾਂ ਨੇ ਕਹੋ ਖਾ ਲਿਆ ਲੱਡੂ ਜਿਹਾ ਖਾ ਲਿਆ, ਇੱਕ ਸਮੋਸਾ ਖਾ ਲਿਆ, ਦਿਲ ਭਰਿਆ ਪਿਆ।
ਹੂੰ, ਅਹ ਮਿੱਠਾ
ਤੇ ਥੋੜਾ ਜਿਹਾ ਮਿੱਠਾ ਜਿਹਾ ਦੇਖ ਲੈ।
ਨਾ ਨਾ, ਬਸ।
ਕਹਿੰਦੀ ਨਾ
ਮਿੱਠਾ ਆਪਦੀ ਵਰਤਦਾ ਹੁੰਦਾ ਮਿੱਠਾ ਤਾਂ
ਸੰਗ ਦੀ ਆ ਤਾਈ। ਬਰਫੀਆਂ ਕੱਟ ਕੇ ਭੇਜਾਂਗੇ ਫਿਰ ਤਾਈ।
ਹਾਂ, ਚੱਲ ਫਿਰ ਤੈਨੂੰ ਬਰਫੀ ਖਵਾਉਂਗੀ ਤਾਂ।
ਹਾਂ, ਜਮਾ ਦੀ ਫਿਰ।
ਹਾਂ,
ਇਹਦੇ ਵਿੱਚ ਪਾ ਦੇ ਚਾਹੇ, ਜੇ ਖਾ ਲੈਣਗੇ ਚ ਨਹੀਂ ਉਹ ਕਰ ਲੈਣਗੇ।
ਖਾ ਲੈਣਗੇ ਇਹ।
ਹੋਰ।
ਹੋਰ ਕੀ।
ਲੈ ਮੈਂ ਥੋੜੀ ਜਿਹੀ ਕੁ ਬਣਾ ਲਿਆ, ਮੈਂ ਇੰਨੀ ਚਾਹ
ਨਾ ਨਾ, ਮੈਂ ਚਾਹ ਨਹੀਂ ਹੈਗੀ, ਮੈਂ ਔਖਾ ਕਰਦੀ
ਹੁਣ ਚਾਹ ਪੀ ਕੇ ਜਾਈਂ ਤਾਈ। ਲੈ ਦੇਖ,
ਲੈ।
ਆ। ਹੋਰ ਆ ਇੱਥੇ ਬਹਿ ਕੇ ਚਾਹ ਪੀ ਲਈਏ।
ਸਾਡੇ ਹਲਵਾਈ ਸਾਹਿਬ ਆਈ ਜਾ ਰਹੇ ਨੇ।
ਹਲਵਾਈ ਦੇ ਲੈ, ਚਾਹ ਨੀ ਪੀ ਕੇ ਜਾਂਦੇ ਹੈਗੇ, ਦੇਖ।
ਹਲਵਾਈ ਚਾਹ ਨਹੀਂ ਪੀ ਕੇ ਜਾ ਰਿਹਾ।
ਲੈ ਸਾਡਾ ਹਲਵਾਈ ਤਾਂ ਜਮੀ ਸਸਤਾ ਹੈ।
ਹਾਂ, ਇਹ ਤਾਂ ਗੁਣ ਦੇ ਕੇ ਗਿਆ ਮੈਨੂੰ ਤਾਈ ਗੁਣ।
ਹੋਰ ਨਹੀਂ, ਨਹੀਂ, ਆਹ ਤਾਂ ਵਾਰੀ ਵਾਰੀ ਐ ਕਰ ਲੈਂਦੇ ਮੈਂ ਕਿਹਾ
ਹੋਰ ਹੋਰ ਆਈ ਵਾਰ ਖਰਾਬ ਜਿਹਾ ਹੋ ਜਾਂਦਾ ਕੰਮ।
ਹਲਵਾਈ ਕਹੇ ਸਸਤਾ, ਕਹਿੰਦੇ ਚਾਹ ਪਾਣੀ ਵੀ ਨੀ ਪੀਂਦਾ ਹੈਗਾ।
ਜਮੀ ਸਸਤਾ ਹਲਵਾਈ ਆ।
ਮੈਂ ਕਿਹਾ ਮੈਂ ਦੱਸ ਕਿਉਂ ਮਨਿੰਦਰ, ਤੂੰ ਉਹਨੂੰ ਐਂ ਕਹਿ ਤੇਰੀ ਮਾਸੀ ਨੂੰ।
ਹਾਂ, ਤੇ ਆਪਣੇ ਮਨਿੰਦਰ ਜੀ ਦੇ ਦਾਦੀ ਜੀ ਨੇ, ਨਨਕਾਰ ਉਰਾਂ ਨੇ ਫੌਜੀ ਦੇ, ਜਿਹੜੇ ਮੇਰਾ ਦੋਸਤ ਆ।
ਹਾਂ।
ਬਸ ਤੇਰਾ ਦੱਸਿਆ ਹੋਇਆ ਪਤਾ।
ਇਹਦਾ ਲੱਗ ਗਿਆ ਲੈ ਜਮਣ ਜੀ ਹੁਣੇ।
ਹਾਂ।
ਕਰੜਾ ਹਵਾ ਹਵਾ ਲੱਗੀ ਜਾਂਦੀ ਹੈ, ਜਿਵੇਂ ਜਿਵੇਂ ਕਰੜਾ ਹੋ ਜਾਂਦਾ।
ਜਿਵੇਂ ਮੈਂ ਤਾਂ ਹੁਣ ਹੋ ਜਾ- ਤੇਰਾ ਜਮਾਉਣਾ ਪਊਗਾ ਇਹ ਦੇਖ ਕੇ।
ਹਾਂ।
ਹਾਂ, ਬਸ ਮੈਂ ਉਹ ਕਰਦੀ ਆ ਭਾਂਡੇ ਤਿਆਰ।
ਹਾਂ, ਚਾਹੇ ਉਰੀ ਕੱਪੜਾ ਪਾ ਦੇ ਮਾੜਾ ਜਿਹਾ, ਹੁਣ ਜੰਮ ਜਾਂਦਾ।
ਆਹ ਉਰੀ ਪਾਉਂਗੀ ਕੱਪੜਾ ਤਾਂ ਉਰੀ ਪਾਉਂਗੀ, ਪਾ ਕੇ ਲੈ ਜਾਂਗੀ।
ਬਸ ਹੁਣ ਕਰ ਦਿੰਨੇ ਹਾਂ ਅਸੀਂ ਇਹਨਾਂ ਨੂੰ।
ਮੈਂ ਲਿਆਉਣੀ ਜਾ ਕੇ ਭਾਂਡੇ।
ਜਦ ਕੋਸਾ ਜਿਹਾ ਰਹਿ ਗਿਆ ਫਿਰ ਪਾ ਦੀ ਫਿਰ ਕਿਉਂ
ਹੂੰ।
ਹਾਂ ਹਾਂ।
ਜਿਆਦੇ ਤੱਤਾ ਵੀ ਨਹੀਂ ਸਹੀ।
ਨਾ ਜ਼ਿਆਦਾ ਤੱਤਾ ਨਹੀਂ ਪਾਉਂਦੀ ਹੈਗੀ।
ਸਹੀ ਗੱਲ ਆ।
ਆਪਣੇ ਹੱਥ ਨਾਲ ਪਈ ਜਦ ਥਾਪੜਿਆ ਜਾਊਗਾ, ਥਾਪੜਿਆ ਜਾਊਗਾ।
ਹਾਂ, ਹੱਥ ਲੱਗਦਾ ਹੋ ਜੇ, ਹੁਣ ਤਾਂ ਹੱਥ ਵੀ ਨਹੀਂ ਲੱਗਦਾ।
ਹੁਣ ਹੱਥ ਨਹੀਂ ਲੱਗਦਾ ਹਜੇ, ਫਿਰ ਥਾਪੜਿਆ ਜਾਊ ਹੱਥ ਨਾਲ ਫਿਰ।
ਹੂੰ। ਹਾਂ।
ਉਹ ਮੋਟੀ ਪਤਲੀ ਆਪਦੀ ਮਰਜ਼ੀ ਦੀ ਪਾ ਲਈ।
ਹਾਂ, ਚਲੋ।